ਸਾਰੇ ਟੀਮ ਲਈ thank you ਕਰਨਾ ਚਾਹੁੰਦੀ, ਬਹੁਤ ਵੱਡਾ ਧੰਨਵਾਦ ਕਰਨਾ ਚਾਹੁੰਦੀ ਕਿ ਰੱਬ ਇਹਨਾਂ ਦਾ ਭਲਾ ਕਰੇ। ਆ ਬਹੁਤ ਵਧੀਆ ਟੀਮ ਹੈ। ਇਹਨਾਂ ਨੇ ਹਰ ਮੁਸ਼ਕਿਲ ਘੜੀ 'ਚ ਸਾਡਾ ਸਾਥ ਦਿੱਤਾ ਹੈ। ਇੱਥੇ ਜਿੰਨੇ ਅੱਜ ਇਹਨਾਂ ਨੇ ਮੈਨੂੰ ਪੈਸੇ ਦਿੱਤੇ ਆ, ਓਨੇ ਮੈਂ ਇਹਨਾਂ ਨੂੰ ਪੈਸੇ ਅੱਜ ਦਊਂਗੀ। ਮਤਲਬ ਡਾਕਟਰ ਬਣਨਾ ਚਾਹੁੰਦੀ ਹਾਂ।
ਬਸ ਫੇਰ ਤੂੰ ਕਮਾ ਕੇ ਦਈ ਨਾ ਉਦੋਂ, ਠੀਕ ਹੈ।
ਹਾਂ, ਫਿਰ ਮੈਂ ਤੁਹਾਨੂੰ ਕਮਾ ਕੇ ਦਊਂਗੀ।
ਮੇਰੇ ਵੀ ਅੱਖਾਂ 'ਚ ਪਾਣੀ ਆ ਗਿਆ ਇਸ ਕਰਕੇ ਕਿ ਕਹਿੰਦੀ ਮੈਂ ਜੋ ਤੁਸੀਂ ਪੈਸੇ ਮੈਨੂੰ ਦਿੱਤੇ ਨੇ, ਮੈਂ ਜੋੜ ਜੋੜ ਕੇ ਵੱਡੀ ਹੋ ਕੇ ਕਰਕੇ ਮੈਂ ਤੁਹਾਡੇ ਪੈਸੇ ਵਾਪਸ ਕਰਾਂਗੀ। ਸੋ ਇਸ ਕਰਕੇ ਮੈਂ ਇਸ ਬੱਚੀ ਨੂੰ ਅੱਜ ਸਰਬੱਤ ਦੇ ਭਲਾ ਚੈਰੀਟੇਬਲ ਟਰਸਟ ਵੱਲੋਂ ਅਡਾਪਟ ਕਰ ਰਿਹਾ। ਇਹ ਡਾਕਟਰ ਬਣੇ, ਇੰਜੀਨੀਅਰ ਬਣੇ, ਪਾਇਲਟ ਬਣੇ ਜਾਂ ਜੋ ਵੀ ਬਣਨਾ ਚਾਹੇਗੀ, ਟਰਸਟ ਇਹਦਾ ਪੂਰਾ ਖਰਚਾ ਜਿਹੜਾ ਉਹ ਉਠਾਏਗਾ ਇਹਦਾ।
ਜਾਰਜੀਆ ਹਾਦਸੇ 'ਚ ਮੁੱਕੇ ਸੰਦੀਪ ਸਿੰਘ ਦੇ ਘਰ ਦੇ ਵਿੱਚ ਅੱਜ ਡਾਕਟਰ ਐਸ ਪੀ ਸਿੰਘ ਓਬਰਾਏ ਪਹੁੰਚੇ। ਉਹਨਾਂ ਦੇ ਵੱਲੋਂ ਸੰਦੀਪ ਸਿੰਘ ਦੀ ਨੰਨ੍ਹੀ ਧੀ ਨੂੰ ਗੋਦ ਲੈ ਲਿਆ ਗਿਆ। ਪੜ੍ਹਾਈ ਦੇ ਸਾਰੇ ਖਰਚੇ ਤੋਂ ਇਲਾਵਾ ਵਿਆਹ ਦੇ ਲਈ ਦੋ ਲੱਖ ਦੀ ਐਫ ਡੀ ਵੀ ਕਰਵਾ ਕੇ ਦਿੱਤੀ ਗਈ। ਪੀੜਤ ਪਰਿਵਾਰ ਨੂੰ ਪੰਜ ਹਜ਼ਾਰ ਰੁਪਏ ਮਹੀਨਾਵਾਰ ਪੈਨਸ਼ਨ ਦੇਣ ਦੇ ਨਾਲ-ਨਾਲ ਘਰ ਦੀ ਮੁਰੰਮਤ ਕਰਵਾਉਣ ਦੀ ਵੀ ਗੱਲ ਡਾਕਟਰ ਓਬਰਾਏ ਦੇ ਵੱਲੋਂ ਆਖੀ ਗਈ ਹੈ।
ਦੀਪ ਕੌਰ।
ਕਾਂਗੜ, ਕੀ ਕਹਿਣਾ ਚਾਹੁੰਦੇ ਤੁਸੀਂ ਅੱਜ ਜੇ ਕੌਣ ਆਏ ਨੇ?
ਮੈਂ ਆ ਸਾਰੇ ਟੀਮ ਲਈ thank you ਕਰਨਾ ਚਾਹੁੰਦੀ, ਬਹੁਤ ਵੱਡਾ ਧੰਨਵਾਦ ਕਰਨਾ ਚਾਹੁੰਦੀ ਕਿ ਰੱਬ ਇਹਨਾਂ ਦਾ ਭਲਾ ਕਰੇ। ਆ ਬਹੁਤ ਵਧੀਆ ਟੀਮ ਹੈ। ਇਹਨਾਂ ਨੇ ਹਰ ਮੁਸ਼ਕਿਲ ਘੜੀ 'ਚ ਸਾਡਾ ਸਾਥ ਦਿੱਤਾ ਹੈ ਤੇ ਹੁਣ ਮੈਂ ਜਿਉਂ ਵੱਡੀ ਹੋਊਂਗੀ, ਮੈਂ ਇਹਨਾਂ ਨੂੰ ਇੱਥੇ ਹੀ ਮਿਲੂੰਗੀ। ਇੱਥੇ ਜਿੰਨੇ ਅੱਜ ਇਹਨਾਂ ਨੇ ਮੈਨੂੰ ਪੈਸੇ ਦਿੱਤੇ ਆ, ਓਨੇ ਮੈਂ ਇਹਨਾਂ ਨੂੰ ਪੈਸੇ ਅੱਜ ਦਊਂਗੀ। ਮਤਲਬ ਮਤਲਬ ਹੁਣ ਮੈਂ ਸਾਰੇ ਪੈਸੇ ਇਕੱਠੇ ਕਰੂੰਗੀ, ਫਿਰ ਮੈਂ ਇਹਨਾਂ ਨੂੰ ਦਊਂਗੀ।
ਇਹ ਬੇਟਾ ਤੂੰ ਕੀ ਬਣਨਾ?
ਨੌਕਰੀ
ਡਾਕਟਰ ਬਣਨਾ ਹੈ?
ਬੇਟਾ, ਕੀ ਕਰਨਾ ਚਾਹ ਕੀ ਬਣਨਾ ਚਾਹੁੰਦੇ?
ਡਾਕਟਰ ਬਣਨਾ ਚਾਹੁੰਦੀ ਹਾਂ।
ਬਸ ਫੇਰ ਤੂੰ ਕਮਾ ਕੇ ਦਈ ਨਾ ਉਦੋਂ, ਠੀਕ ਹੈ।
ਹਾਂ, ਫਿਰ ਮੈਂ ਤੁਹਾਨੂੰ ਕਮਾ ਕੇ ਦਊਂਗੀ।
ਇਹ ਬੱਚੀ ਹੈ ਔਰ ਇਹ ਜੋ ਇਹਨੇ ਲਫ਼ਜ਼ ਬੋਲੇ ਨੇ, ਦਿਲੋਂ ਨਿਕਲੇ ਇਹਦੇ, ਔਰ ਮੇਰੇ ਵੀ ਅੱਖਾਂ 'ਚ ਪਾਣੀ ਆ ਗਿਆ ਇਸ ਕਰਕੇ ਕਿ ਕਹਿੰਦੀ ਮੈਂ ਜੋ ਤੁਸੀਂ ਪੈਸੇ ਮੈਨੂੰ ਦਿੱਤੇ ਨੇ, ਮੈਂ ਜੋੜ ਜੋੜ ਕੇ ਵੱਡੀ ਹੋ ਕੇ ਕਰਕੇ ਮੈਂ ਤੁਹਾਡੇ ਪੈਸੇ ਵਾਪਸ ਕਰਾਂਗੀ, ਲੇਕਿਨ ਮੈਂ ਡਾਕਟਰ ਬਣਨਾ ਚਾਹੁੰਦੀ ਹਾਂ। ਸੋ ਇਸ ਕਰਕੇ ਮੈਂ ਇਸ ਬੱਚੀ ਨੂੰ ਅੱਜ ਸਰਬੱਤ ਦੇ ਭਲਾ ਚੈਰੀਟੇਬਲ ਟਰਸਟ ਵੱਲੋਂ ਅਡਾਪਟ ਕਰ ਰਿਹਾ। ਇਹ ਡਾਕਟਰ ਬਣੇ, ਇੰਜੀਨੀਅਰ ਬਣੇ, ਪਾਇਲਟ ਬਣੇ ਜਾਂ ਜੋ ਵੀ ਬਣਨਾ ਚਾਹੇਗੀ, ਟਰਸਟ ਇਹਦਾ ਪੂਰਾ ਖਰਚਾ ਜਿਹੜਾ ਉਹ ਉਠਾਏਗਾ ਇਹਦਾ। ਅੱਜ ਤੋਂ ਬੱਚੀ ਸਾਡੀ ਹੈ, ਠੀਕ ਹੈ। ਤੇ ਬੜਾ ਦੁਖਦਾਈ ਹੈ। ਹਸਬੈਂਡ ਵਾਈਫ ਸੀ ਜਿਹੜੇ ਕਿ ਮਾਨਸਾ ਸਾਈਡ ਸੁਨਾਮ ਤੋਂ ਸੀ, ਤੇ ਉਹਨਾਂ ਨੇ ਰੈਸਟੋਰੈਂਟ ਖੋਲ੍ਹਿਆ ਔਰ ਉਹਨਾਂ ਦੀ ਕੋਸ਼ਿਸ਼ ਇਹ ਸੀ ਕਿ ਜਿੰਨੇ ਵੀ ਆਪਣੇ ਪੰਜਾਬੀ ਪੰਜਾਬ 'ਚ ਦੇ ਬੰਦੇ ਲਿਆ ਸਕਣ, ਉਹਨਾਂ ਨੇ ਉਸ ਢਾਬੇ ਵਿੱਚ ਜੋਬ ਦਿੱਤੀ ਸਾਰਿਆਂ ਨੂੰ। ਚਲੋ ਗੈਸ ਲੀਕ ਕਰ ਗਈ ਕਿਉਂਕਿ ਸਰਦੀਆਂ ਮਾਈਨਸ ਪੰਦਰਾਂ ਉੱਥੇ ਟੈਂਪਰੇਚਰ ਸੀਗਾ ਤੇ ਬਾਰਾਂ ਲੋਕਾਂ ਦੀ ਡੈਥ ਹੋਈ, ਜਿਨ੍ਹਾਂ ਚੋਂ ਗਿਆਰਾਂ ਪੰਜਾਬ ਦੇ ਸੀ, ਇੱਕ ਉੱਥੋਂ ਦਾ ਲੋਕਲ ਬੰਦਾ ਸੀਗਾ। ਅਤੇ ਅੰਮ੍ਰਿਤਸਰ ਸਾਡੀ ਟੀਮ, ਫੇਰ ਸਾਹਿਬ ਸਾਡੇ ਪ੍ਰਧਾਨ ਖੜ੍ਹੇ ਨੇ ਨਾਲ। ਸੋ ਜਿੰਨੀਆਂ ਵੀ ਡੈੱਡ ਬੋਡੀਆਂ ਇੱਥੇ ਆਈਆਂ, ਸੋ ਉਹਨਾਂ ਨੂੰ ਘਰੋਂ ਘਰੀ ਪਹੁੰਚਾਇਆ ਗਿਆ। ਸਾਡੀਆਂ ਡਿਸਟ੍ਰਿਕਟ ਵਾਈਜ਼ ਸਾਡੀਆਂ ਟੀਮਾਂ ਗਈਆਂ, ਜਿਨ੍ਹਾਂ ਨੇ ਜਾ ਕੇ ਉੱਥੇ ਸੰਸਕਾਰ ਕੀਤਾ। ਅਤੇ ਸਾਰਾ ਅਸੀਂ ਸਰਵੇ ਕੀਤਾ ਪੂਰਾ ਕਿ ਹਰ ਫੈਮਿਲੀ ਦੀ ਰਿਪੋਰਟ ਆ ਗਈ ਮੇਰੇ ਕੋਲ, ਜਿੱਥੇ ਜਿੱਥੇ ਲੋੜ ਸਮਝੀ ਗਈ।
ਯਾਰ ਮਾੜਾ ਸਿਰ ਪੱਗ ਬਸ ਓਕੇ।
ਕਈ ਘਰ ਇਹੋ ਜਿਹੇ ਨੇ ਕਿ ਜਿਹਨਾਂ 'ਚ ਛੱਤ ਵੀ ਹੈ ਨਹੀਂ ਉੱਤੇ ਇਹਨਾਂ ਦੇ, ਅਤੇ ਉਹਦੇ ਬਾਰੇ ਅਸੀਂ ਫੈਸਲਾ ਲਿਆ ਕਿ ਪੰਜ ਘਰ ਇਹੋ ਜਿਹੇ ਨੇ ਜਿਹੜੇ ਕਿ ਅਸੀਂ ਹੁਣ ਬਣਾ ਕੇ ਦਿਆਂਗੇ ਉਹਨਾਂ ਨੂੰ ਜਾਂ ਉਹਨਾਂ ਨੂੰ ਮੁਰੰਮਤ ਕਰਕੇ ਦਿਆਂਗੇ ਜਿੱਥੇ ਲੋੜ ਸਮਝਾਂਗੇ। ਅੱਜ ਸੰਦੀਪ ਦੇ ਘਰ ਅਸੀਂ ਆਏ ਹਾਂ, ਉਹਦੀ ਮਿਸਿਸ ਦਾ ਬੇਟੀ ਛੋਟੀ ਇਹਦੀ ਸੱਤ ਸਾਲ ਦੀ, ਇਹ ਵੀ ਅੰਮ੍ਰਿਤਸਰ ਪੜ੍ਹ ਰਹੀ ਹੈ ਅਤੇ ਉਹਦੇ ਫਾਦਰ ਸਾਹਿਬ ਵੀ ਹੈ। ਬੜਾ ਦੁੱਖ ਦਾ ਪ੍ਰਗਟਾਵਾ ਕਰਦੇ ਹਾਂ ਅਸੀਂ ਕਿ ਬਹੁਤ ਮਾੜਾ ਹੋਇਆ, ਲੇਕਿਨ ਭਾਣਾ ਮੰਨਣਾ ਪੈਂਦਾ ਜੀ। ਅਤੇ ਟਰਸਟ ਵੱਲੋਂ ਸਾਡੀਆਂ ਕਈ ਸਕੀਮਾਂ ਚੱਲਦੀਆਂ ਨੇ, ਸੋ ਉਹਦੇ ਤਹਿਤ ਜਿਸ ਤਰ੍ਹਾਂ ਬੱਚੀ ਸਾਡੀ ਹੁਣ ਕਰ ਰਹੀ ਹੈ, ਪੜ੍ਹ ਰਹੀ ਹੈ, ਇਹਦੇ ਵਾਸਤੇ ਇੱਕ ਅਸੀਂ ਫਿਕਸ ਡਿਪੋਜ਼ਿਟ ਕਰਾਵਾਂਗੇ ਦੋ ਲੱਖ ਰੁਪਏ ਦਾ, ਜਿਹੜਾ ਕਿ ਇਹਦੇ ਮੈਰਿਜ ਦੇ ਕੰਮ ਆਏਗਾ। ਸੋ ਉਹਨੂੰ ਕੋਈ ਕਢਾ ਨਹੀਂ ਸਕੇਗਾ ਕੈਸ਼, ਲੇਕਿਨ ਇਹਦੇ ਨਾਂ 'ਤੇ ਐਫ ਡੀ ਆਰ ਹੋਏਗੀ ਜਿਹੜੀ ਕਿ ਅੱਗੇ ਵੱਧਦੀ ਜਾਏਗੀ। ਅਤੇ ਪੈਨਸ਼ਨ ਜਿਹੜੀ ਅਸੀਂ ਪੰਜ ਹਜ਼ਾਰ ਰੁਪਏ ਪੈਨਸ਼ਨ ਜਿਹੜੀ ਹੈ ਵਾਈਫ ਨੂੰ, ਉਹ ਵੀ ਟਰਸਟ ਵੱਲੋਂ ਲਾ ਰਹੇ ਹਾਂ। ਅਤੇ ਇੱਥੇ ਹੁਣ ਕੋਈ ਘਰ 'ਚ ਕੋਈ ਰਹਿ ਨਹੀਂ ਰਿਹਾ, ਲੇਕਿਨ ਜੇ ਅਗਰ ਰਹਿੰਦੇ ਨੇ ਇੱਥੇ ਆ ਕੇ ਤਾਂ ਫਿਰ ਘਰ ਦੀ ਜੋ ਮੁਰੰਮਤ ਹੋਣ ਵਾਲੀ ਅਸੀਂ ਉਹ ਵੀ ਨਾਲ ਦੀ ਨਾਲ ਕਰਾਵਾਂਗੇ। ਇਸੇ ਤਰ੍ਹਾਂ ਬਾਕੀ ਜਿਹੜੀ ਫੈਮਿਲੀ ਉਹਨਾਂ ਨੂੰ ਵੀ ਅਸੀਂ ਜਾਵਾਂਗੇ, ਮੈਂ ਜ਼ਰੂਰ ਮਿਲਾਂਗਾ, ਜਾ ਕੇ ਹੌਸਲਾ ਦਿਆਂਗੇ ਘਰਦਿਆਂ ਨੂੰ ਅਤੇ ਜਿੰਨੀ ਕੁ ਅਸੀਂ ਕਰ ਸਕਾਂਗੇ ਮਦਦ, ਅਸੀਂ ਆਪਣੇ ਵੱਲੋਂ ਪੂਰੀ ਮਦਦ ਕਰਾਂਗੇ।
ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਸਾਡੀ ਬਾਂਹ ਫੜੀ ਅਤੇ ਜਿਨ੍ਹਾਂ ਨੇ ਸਾਡੇ ਬਾਰੇ ਕੁਝ ਸੋਚਿਆ। ਬਾਕੀ ਕੋਈ ਸੰਸਥਾ, ਕੋਈ ਸਾਡੇ ਕੋਲ ਲੀਡਰ, ਕੋਈ ਸਿਆਸੀ ਕੁਛ ਨਹੀਂ ਆਏ ਸਿਵਾਏ ਇਹਨਾਂ ਤੋਂ, ਸਰਬੱਤ ਭਲਾ ਵਾਲਿਆਂ ਤੋਂ। ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਚਲੋ ਸਾਡੀ ਰੋਜ਼ੀ ਰੋਟੀ ਦਾ ਵੀ ਇਹਨਾਂ ਨੇ ਸੋਚਿਆ, ਮੇਰੇ ਬੱਚੇ ਬਾਰੇ ਵੀ। ਅਤੇ ਮੈਨੂੰ ਮੈਂ ਇਸ ਬਸ ਇੰਨਾ ਹੀ ਧੰਨਵਾਦ ਕਰੂੰਗੀ, ਜ਼ਿਆਦਾ ਨਹੀਂ ਮੈਂ ਕਹਿ ਸਕੂੰਗੀ ਕੁਛ ਵੀ।
ਦੋ ਸਾਲ ਤੋਂ ਤਕਰੀਬਨ ਬਾਹਰ ਹੀ ਵਿਦੇਸ਼ ਵਿੱਚ ਗਿਆ ਸੀ। ਉਹਨਾਂ ਦੀ ਮੌਤ ਹੋਣ ਕਰਕੇ ਸਰਬੱਤ ਖਾਲਸਾ ਟਰਸਟ ਚ ਚੈਰੀਟੇਬਲ ਵਾਲਿਆਂ ਨੇ ਮੇਰੀ ਬਹੁਤ ਮਦਦ ਕੀਤੀ ਆ। ਮੈਂ ਤਹਿ ਦਿਲੋਂ ਸਰਬੱਤ ਟੈਰੀ ਚੈਰੀਟੇਬਲ ਟਰਸਟ ਭਲਾ ਅਤੇ ਓਬਰਾਏ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਭਰੋਸਾ ਦਿੱਤਾ, ਵਿਸ਼ਵਾਸ ਦਿਵਾਇਆ ਕਿ ਅਸੀਂ ਇਸ ਦੁੱਖ ਦੀ ਘੜੀ ਵਿੱਚ ਜਿੰਨਾ ਵੀ ਹੋ ਸਕਿਆ ਅਸੀਂ ਤੁਹਾਡੀ ਮਦਦ ਕਰਾਂਗੇ। ਮੈਂ ਪ੍ਰਸ਼ਾਸਨ ਕੋਲ ਵੀ, ਸਰਕਾਰ ਕੋਲ ਵੀ ਮੰਗ ਕਰਦਾ ਵੀ ਸਾਡੀ ਜਿਹੜੀ ਆ ਵੀ ਘਰ ਦੀ ਹਾਲਤ ਵੇਖ ਕੇ, ਪਰਿਵਾਰ ਦੀ ਹਾਲਤ ਵੇਖ ਕੇ ਮੇਰੀ ਬੇਟੀ ਨੂੰ ਨੌਕਰੀ ਦਿੱਤੀ ਜਾਵੇ, ਜੋ ਕਿ ਇਹਨਾਂ ਦਾ ਜੀਵਨ ਸੌਖਾ ਬਤੀਤ ਹੋ ਸਕੇ।
ਜਿਹੜੇ ਤੁਹਾਡੇ ਬੇਟੇ ਦੀ ਡੈੱਡ ਬੋਡੀ ਕਿਹਨਾਂ ਇਹਨਾਂ ਵੱਲੋਂ ਮੰਗਾਈ ਹੈ?
ਇਹ ਬੇਟਾ, ਇਹ ਮੇਰੇ ਬੇਟੇ ਦੀ ਜਿਹੜੀ ਆ ਡੈੱਡ ਬੋਡੀ ਆ, ਸਰਬੱਤ ਖਾਲਸਾ ਟਰਸਟ ਚੈਰੀਟੇਬਲ ਓਬਰਾਏ ਸਾਹਿਬ ਦੇ ਸਦਕਾ ਅਸੀਂ ਲੈ ਸਕੇ। ਅਸੀਂ ਤੇ ਗਰੀਬ ਪਰਿਵਾਰ ਹੀ, ਮਿਹਨਤ ਮਜ਼ਦੂਰੀ ਕਰਕੇ ਪਰਿਵਾਰ ਨੂੰ ਪਾਲਿਆ। ਅਸੀਂ ਕਿਸੇ ਹਾਲਤ ਵਿੱਚ ਵੀ ਉਹਨਾਂ ਦੀ ਬੇ ਬੋਡੀ ਨੂੰ ਮੰਗਾ ਨਹੀਂ ਸਕਦੇ। ਓਬਰਾਏ ਸਾਹਿਬ ਦੇ ਸਦਕਾ ਜੋ ਇਹਨਾਂ ਨੇ ਉਪਰਾਲਾ ਟਰਸਟ ਨੇ ਕੀਤਾ, ਮੈਂ ਤਹਿ ਦਿਲੋਂ ਇਹਨਾਂ ਦਾ ਧੰਨਵਾਦ ਕਰਦਾ।
ਕੋਈ ਕੋਈ ਪ੍ਰਸ਼ਾਸਨਿਕ ਅਧਿਕਾਰੀ ਆ ਕੇ ਤੁਹਾਡੇ ਤੱਕ ਅਪਰੋਚ ਨਹੀਂ ਕੀਤੀ, ਮਤਲਬ ਇਹਨਾਂ ਤੋਂ ਸਿਵਾਏ?
ਕੋਈ ਸਾਡੇ ਇੱਥੋਂ ਤੱਕ ਐਮ ਸੀ ਤੱਕ ਵੀ ਕੋਈ ਸਾਡੇ ਘਰ ਦੇ ਵਿੱਚ ਨਹੀਂ ਆਇਆ, ਨਾ ਕੋਈ ਸਰਕਾਰੀ ਅਧਿਕਾਰੀ, ਨਾ ਕੋਈ ਸਿਆਸੀ ਪਾਰਟੀ ਦਾ ਲੀਡਰ ਸਾਡੇ ਘਰ ਤੱਕ ਕਿਸੇ ਨੇ ਪਹੁੰਚ ਨਹੀਂ ਕੀਤੀ।
ਦੱਸਦੇ ਕਿ ਪਿਛਲੇ ਦਿਨੀ ਜਾਰਜੀਆ 'ਚ ਹੋਏ ਇੱਕ ਦਰਦਨਾਕ ਹਾਦਸੇ 'ਚ ਗਿਆਰਾਂ ਪੰਜਾਬੀਆਂ ਦੀ ਮੌਤ ਹੋ ਗਈ ਸੀ, ਜਿਨ੍ਹਾਂ ਦੀਆਂ ਮ੍ਰਿਤਕ ਦੇਹਾਂ ਨੂੰ ਡਾਕਟਰ ਓਬਰਾਏ ਦੇ ਵੱਲੋਂ ਪੰਜਾਬ ਮੰਗਵਾਇਆ ਗਿਆ। ਹੁਣ ਪੀੜਤ ਪਰਿਵਾਰਾਂ ਦੇ ਵੱਲੋਂ ਡਾਕਟਰ ਓਬਰਾਏ ਦਾ ਧੰਨਵਾਦ ਵੀ ਕੀਤਾ ਜਾ ਰਿਹਾ ਹੈ ਤੇ ਉਧਰ ਡਾਕਟਰ ਓਬਰਾਏ ਦੇ ਵੱਲੋਂ ਵੀ ਮ੍ਰਿਤਕਾਂ ਦੇ ਪਰਿਵਾਰਾਂ ਦੀ ਮਦਦ ਕੀਤੀ ਜਾ ਰਹੀ ਹੈ। ਤਰਨਤਾਰਨ ਤੋਂ ਪਵਨ ਕੁਮਾਰ, punjabi lok channel.